ਇਸ ਵੇਲੇ ਦੀ ਵੱਡੀ ਖਬਰ Punjab ਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ, ਉਸ ਦਾ ਐਲਾਨ ਹੋ ਚੁੱਕਿਆ ਹੈ। Punjab ਦੇ ਏਜੀ ਦੇ ਵੱਲੋਂ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਜਿਹੜਾ ਪੰਚਾਇਤੀ ਚੋਣਾਂ ਮੁਕੰਮਲ ਹੋਣ ਦਾ ਜਿਹੜਾ ਉਹ ਸਮਾਂ ਦੇ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਤੰਬਰ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਦਾ ਦੌਰ ਮੁਕੰਮਲ ਕਰ ਲਿਆ ਜਾਊਗਾ। ਇਹ ਜਿਹੜੀ ਸੂਚਨਾ ਇਹ ਇਹ Punjab ਦੇ ਏਜੀ ਦੇ ਵੱਲੋਂ ਦਿੱਤੀ ਗਈ ਹੈ। ਇੱਕ ਸੁਣਵਾਈ ਦੇ ਦੌਰਾਨ Punjab ਦੇ ਏਜੀ ਦੇ ਵੱਲੋਂ ਕਿਹਾ ਗਿਆ ਹੈ, ਹਾਈ ਕੋਰਟ ਦੇ ਵਿੱਚ ਇਹ ਜਿਹੜਾ ਬਿਆਨ ਦਿੱਤਾ ਗਿਆ ਹੈ ਕਿ ਜਿਹੜੀਆਂ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ, ਉਹਨਾਂ ਦਾ ਜਿਹੜਾ ਦੌਰ ਆ ਉਹ ਸਤੰਬਰ ਦੇ ਵਿੱਚ ਮੁਕੰਮਲ ਕਰ ਲਿਆ ਜਾਊਗਾ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਰਪੰਚਾਂ ਦਾ ਕਾਰਜਕਾਲ ਆ ਬਹੁਤ ਲੰਬੇ ਸਮੇਂ ਤੋਂ ਜਿਹੜਾ ਉਹ ਖਤਮ ਹੋ ਚੁੱਕਿਆ। ਕਰੀਬ ਜਨਵਰੀ ਦੇ ਵਿੱਚ ਜਿਹੜਾ ਉਹ ਕਾਰਜਕਾਲ ਖਤਮ ਹੋ ਚੁੱਕਿਆ ਸੀ ਤੇ ਲਗਾਤਾਰ ਜਿਹੜੀਆਂ ਪੰਚਾਇਤੀ ਚੋਣਾਂ ਦੀ ਚਰਚਾ ਚੱਲ ਰਹੀ ਸੀ, ਜਿਸ ਦੀ ਜਿਹੜੀ ਪਟੀਸ਼ਨ ਆ ਉਹ ਹਾਈ ਕੋਰਟ ਦੇ ਵਿੱਚ ਪਾਈ ਹੋਈ ਸੀ। ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਉਹਦੀ ਪਟੀਸ਼ਨ ਆ ਉਹ ਚੱਲ ਰਹੀ ਆ, ਪਰ ਹਾਈ ਕੋਰਟ ਦੇ ਵਿੱਚ ਅੱਜ ਜਿਹੜੀ ਸੁਣਵਾਈ ਸੀਗੀ, ਜਿਸ ਦੇ ਵਿੱਚ Punjab ਦੇ ਏਜੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ, ਸਪਸ਼ਟ ਕਰ ਦਿੱਤਾ ਗਿਆ ਹੈ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ, ਉਹਦਾ ਜਿਹੜਾ ਦੌਰ ਹੈ ਉਸ ਨੂੰ ਮੁਕੰਮਲ ਕਰ ਲਿਆ ਜਾਊਗਾ। ਜੇ ਗੱਲ ਕਰ ਲਈਏ ਨਗਰ ਕੌਂਸਲ ਚੋਣਾਂ ਦੀ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ, ਉਸ ਦੇ ਲਈ Punjab ਦੇ ਏਜੀ ਦੇ ਵੱਲੋਂ ਤਿੰਨ ਹਫ਼ਤੇ ਦਾ ਸਮਾਂ ਮੰਗਿਆ ਗਿਆ। ਅੱਜ ਤੋਂ ਤਿੰਨ ਹਫ਼ਤੇ ਬਾਅਦ ਜਿਹੜੀ ਹਾਈ ਕੋਰਟ ਦੇ ਵਿੱਚ ਦੁਬਾਰਾ ਪਟੀਸ਼ਨ ਹੋਊਗੀ, ਜਿਸ ਦੇ ਵਿੱਚ ਇਹ ਕਲੀਅਰ ਕਰ ਦਿੱਤਾ ਜਾਊਗਾ ਕਿ ਜਿਹੜੀਆਂ ਨਗਰ ਕੌਂਸਲਰ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ ਉਹ ਕਦੋਂ ਹੋਣਗੀਆਂ, ਕਿੰਨਾ ਸਮਾਂ ਜਿਹੜਾ ਵਿੱਚ ਪਾਇਆ ਜਾਊਗਾ, ਕਿੰਨਾ ਟਾਈਮ ਆ ਜਿਹੜਾ ਉਹ ਉਸ ਸੁਣਵਾਈ ਤੋਂ ਅੱਗੇ ਜਿਹੜਾ ਚੋਣਾਂ ਦੇ ਵਿਚਕਾਰ ਪਾਇਆ ਜਾਊਗਾ। ਹਜੇ ਪਰ Punjab ਦੇ ਏਜੀ ਦੇ ਵੱਲੋਂ ਜਿਹੜਾ ਤਿੰਨ ਹਫ਼ਤੇ ਦਾ ਸਮਾਂ ਮੰਗਿਆ ਗਿਆ ਹੈ ਕਿ ਸਾਨੂੰ ਤਿੰਨ ਹਫ਼ਤੇ ਦਾ ਸਮਾਂ ਦਿੱਤਾ ਜਾਵੇ, ਜਿਸ ਦੇ ਵਿੱਚ ਉਹ ਪੂਰਾ ਜਿਹੜਾ Punjab ਸਰਕਾਰ ਦੇ ਨਾਲ ਕਲੀਅਰ ਕਰਨਗੇ, ਮੀਟਿੰਗਾਂ ਕਰਨਗੇ ਕਿ ਜਿਹੜਾ ਨਗਰ ਕੌਂਸਲਰ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਜਿਹੜਾ ਕਿਹੜਾ ਸਮਾਂ ਰੱਖਿਆ ਜਾਵੇ, ਕਿੰਨਾ ਜਿਹੜਾ ਜਿਹੜਾ ਸਮਾਂ ਲੱਗੂਗਾ ਇਹ ਦੌਰ ਪੂਰਾ ਕਰਨ ਨੂੰ। ਪਰ ਇੱਕ ਅੱਜ ਜ਼ਰੂਰ ਖਬਰ ਨਿਕਲ ਕੇ ਆਈ ਹੈ ਕਿ ਜਿਹੜਾ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਦਾ ਦੌਰ ਆ ਜਿਹੜਾ ਸਤੰਬਰ ਦੇ ਵਿੱਚ ਮੁਕੰਮਲ ਕਰ ਲਿਆ ਜਾਊਗਾ, ਭਾਵ ਸਤੰਬਰ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਹੋਣਗੀਆਂ। ਇਹ ਜਿਹੜਾ ਵੱਡਾ ਬਿਆਨ ਆ Punjab ਦੇ ਏਜੀ ਦੇ ਵੱਲੋਂ ਦਿੱਤਾ ਗਿਆ, ਐਡਵੋਕੇਟ ਜਨਰਲ ਦੇ ਵੱਲੋਂ ਦਿੱਤਾ ਗਿਆ ਕਿ ਜਿਹੜੀਆਂ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ ਉਹ ਸਤੰਬਰ ਦੇ ਵਿੱਚ ਹੋਣਗੀਆਂ। ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਇਹ ਜਿਹੜੀ ਗੱਲ ਸਪਸ਼ਟ ਕੀਤੀ ਗਈ ਆ Punjab ਦੇ ਏਜੀ ਦੇ ਵੱਲੋਂ ਕਿ ਜਿਹੜੀਆਂ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ ਉਹਨਾਂ ਨੂੰ ਸਤੰਬਰ ਦੇ ਵਿੱਚ ਕਰਵਾਇਆ ਜਾਊਗਾ, ਕਿਉਂਕਿ ਲੰਬੇ ਸਮੇਂ ਤੋਂ ਕਾਰਜਕਾਲ ਆ ਜਿਹੜਾ ਇਹਨਾਂ ਦਾ ਟੈਨਿਓਰ ਆ ਸਰਪੰਚਾਂ ਦਾ ਉਹ ਖਤਮ ਹੋ ਚੁੱਕਿਆ ਸੀਗਾ। ਪਿਛਲੀਆਂ ਜਿਹੜੀਆਂ ਵੋਟਾਂ ਸੀਗੀਆਂ ਉਹ ਇਕੱਤੀ ਦਸੰਬਰ ਨੂੰ ਹੋਈਆਂ ਸੀ। ਲਗਾਤਾਰ ਜੇ ਆਪਾਂ ਗੱਲ ਕਰ ਲਈਏ ਕਿ ਉਹਨਾਂ ਦਾ ਟੈਨਿਓਰ ਆ ਜਿਹੜਾ ਉਹ ਇਕੱਤੀ ਦਸੰਬਰ ਨੂੰ ਪੂਰਾ ਹੋ ਚੁੱਕਿਆ ਸੀ, ਜਨਵਰੀ ਦੇ ਵਿੱਚ ਵੋਟਾਂ ਹੋਣੀਆਂ ਸੀਗੀਆਂ, ਪਰ ਲਗਾਤਾਰ ਜਿਹੜੀਆਂ ਲੋਕ ਸਭਾ ਚੋਣਾਂ ਦੇ ਕਰਕੇ ਇਹਨਾਂ ਵੋਟਾਂ ਨੂੰ ਅੱਗੇ ਕੀਤਾ ਗਿਆ ਸੀਗਾ। ਤੇ ਹੁਣ ਜਿਹੜੀ ਇਸ ਦੀ ਪਟੀਸ਼ਨ ਤੇ ਸੁਣਵਾਈ ਹੋਈ ਆ ਹਾਈ ਕੋਰਟ ਦੇ ਵਿੱਚ, ਅੱਜ ਸੁਣਵਾਈ ਸੀ, ਜਿਸ ਦੇ ਵਿੱਚ Punjab ਦੇ ਏਜੀ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਜਿਹੜੀਆਂ Punjab ਦੇ ਵਿੱਚ ਪੰਚਾਇਤੀ ਚੋਣਾਂ ਨੇ, ਇਹ ਦਸੰਬਰ ਦੇ ਵਿੱਚ ਜਿਹੜੀਆਂ ਮੁਕੰਮਲ ਕਰ ਲਈਆਂ ਜਾਣਗੀਆਂ। ਜੇ ਗੱਲ ਜ਼ਿਲ੍ਹਾ ਪ੍ਰੀਸ਼ਦ ਦੀ ਕਰ ਲਈਏ, ਨਗਰ ਕੌਂਸਲ ਦੀ ਕਰ ਲਈਏ, ਤਾਂ ਉਸ ਦੇ ਲਈ ਜਿਹੜਾ ਤਿੰਨ ਹਫ਼ਤੇ ਦਾ ਸਮਾਂ ਮੰਗਿਆ ਗਿਆ Punjab ਦੇ ਏਜੀ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਸ ਤੇ ਵਿਚਾਰ ਚਰਚਾ ਕਰਨ ਦੇ ਲਈ ਤਿੰਨ ਹਫ਼ਤੇ ਦਾ ਸਮਾਂ ਦਿੱਤਾ ਜਾਵੇ ਤੇ ਜਿਹੜੀ ਅਗਲੀ ਸੁਣਵਾਈ ਆ ਹਾਈ ਕੋਰਟ ਦੇ ਵਿੱਚ, ਉਹ ਤਿੰਨ ਹਫ਼ਤੇ ਬਾਅਦ ਆ, ਜਿਸ ਦੇ ਵਿੱਚ ਇਹ ਚੋਣਾਂ ਦਾ ਜਿਹੜਾ ਡਿਸੀਜਨ ਲਿਆ ਜਾਊਗਾ ਕਿ ਕਿੰਨਾ ਸਮਾਂ ਬਾਅਦ ਜਿਹੜੀਆਂ ਚੋਣਾਂ ਹੋਣਗੀਆਂ, ਕਿਹੜੇ ਮਹੀਨੇ ਦੇ ਵਿੱਚ ਹੋਣਗੀਆਂ, ਕਿਹੜੀਆਂ ਤਰੀਕਾਂ ਨੂੰ ਹੋਣਗੀਆਂ, ਇਹ ਜਿਹੜੀਆਂ ਸਮਾਂ ਦੱਸੂਗਾ, ਕਿਉਂਕਿ ਤਿੰਨ ਹਫ਼ਤੇ ਦਾ ਸਮਾਂ ਮੰਗਿਆ ਗਿਆ ਏਜੀ ਦੇ ਵੱਲੋਂ ਹਾਈ ਕੋਰਟ ਵੱਲੋਂ। ਜੇ ਗੱਲ ਇਸ ਪਟੀਸ਼ਨ ਦੀ ਗੱਲ ਕਰ ਲਈਏ ਤਾਂ ਇਹ ਪਟੀਸ਼ਨ ਆ ਜਿਹੜੀ ਉਹ ਸੁਪਰੀਮ ਕੋਰਟ ਦੇ ਵਿੱਚ ਵੀ ਚੱਲ ਰਹੀ ਹੈ, ਪਰ ਇਹਦੀ ਸੁਣਵਾਈ ਆ ਜਿਹੜੀ ਅੱਜ ਉਹ ਹਾਈ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ Punjab ਦੀਆਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ। Punjab ਦੇ ਏਜੀ ਦੇ ਵੱਲੋਂ ਜਿਹੜਾ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ।